ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਜ਼ਿਲ੍ਹੇ ਫਿਰੋਜ਼ਪੁਰ ਦੇ ਮਨਮੱਤੇ ਨਗਰ ਪਿੰਡ ਇੱਟਾਂ ਵਾਲੀ ਦੇ ਵਿੱਚ। ਇਹ ਪਿੰਡ ਫੇਰੂ ਸ਼ਹਿਰ ਦਾ ਬਿਲਕੁਲ, ਫਿਰੋਜ਼ਸ਼ਾਹ ਪਿੰਡ ਦਾ ਬਿਲਕੁਲ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇੱਕ ਨੀਲੀ ਰਾਵੀ ਮੈਂਹ ਦੀ ਤੁਹਾਨੂੰ ਵੀਡੀਓ ਦਿਖਾਉਣੀ ਆ ਤੇ ਮੈਂ ਵੀ ਤੁਹਾਨੂੰ ਉਹ ਵਿਖਾਉਣੀ ਆ ਜਿਹੜੀਆਂ ਮਈਆਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਪਾਕਿਸਤਾਨ ਵਾਲੇ ਭਰਾਵਾਂ ਦੇ ਕੋਲੇ ਵੇਹਣੇ ਹੁੰਦੇ, ਉਹਨਾਂ ਮਈਆਂ ਦੇ ਵਿੱਚੋਂ ਅੱਜ ਇੱਕ ਮੈਂਹ ਭੁਲੇਖਾ ਪਾਉਂਦੀ। ਉਹਨਾਂ ਮਈਆਂ ਦੇ ਦਰਮਿਆਨ ਵਾਲੀਆਂ ਮਈਆਂ ਜਿਵੇਂ ਤੁਸੀਂ ਦੇਖਦੇ ਹੁੰਦੇ ਹੋ, ਉਸੇ ਤਰ੍ਹਾਂ ਦੀ ਇਹਦੀ ਬਾਡੀ ਸਟਰਕਚਰ, ਉਸੇ ਤਰ੍ਹਾਂ ਦਾ ਇਹਦਾ ਕਰਮਾਂ ਵਾਲੀ ਦਾ ਲੇਵਾ, ਬਹੁਤ ਬਰੀਕੀ ਦੇ ਨਾਲ ਮੈਂਹ ਤਿਆਰ ਹੋਈ ਹੋਈ ਆ। ਦੁੱਧ ਦੀ ਚੰਗੇ ਦੀ ਮਾਲਕਣ ਆ। ਬਾਈ ਨੇ ਪਹਿਲਾਂ ਵੀ ਆਪਾਂ ਇਹਦੀ ਵੀਡੀਓ ਕਵਰ ਕੀਤੀ ਸੀ, ਉਦੋਂ ਇਹ ਮੈਂਹ ਕੱਚੀ ਸੀਗੀ ਕੁਝ ਦਿਨਾਂ ਦੀ ਤੇ ਕੁਝ ਭਰਾਵਾਂ ਨੇ ਕਿਹਾ ਕਿ ਇਹ ਮੈਂਹ ਤਿਆਰ ਆ, ਦੋ ਤਿੰਨਾਂ ਦਿਨਾਂ ਦੇ ਵਿੱਚ ਸੂ ਪੈਣੀ ਆ। ਪਰ ਮੈਂ ਤੁਹਾਨੂੰ ਉਦੋਂ ਵੀ ਕਹੀ ਸੀ ਇਹ ਗੱਲ ਵੀ ਮੈਂ ਵੀਡੀਓ ਇਹਦੀ ਦੁਬਾਰਾ ਵੀ ਜੇ ਮੈਨੂੰ ਮਿਲਿਆ ਤੇ ਵਿਕ ਗਈ ਤਾਂ ਗੱਲ ਵੱਖਰੀ ਆ, ਪਰ ਫਿਰ ਬਾਈ ਨੇ ਰੋਕ ਲਈ ਸੀ ਕਿਉਂਕਿ ਬਾਈ ਆਂਦਾ ਵੀ ਆਪਾਂ ਦਿਖਾ ਵੀ ਦਿਆਂਗੇ, ਕੋਈ ਗੱਲ ਨਹੀਂ ਵੀ ਇਹ ਦਿਨ ਇਹਦੇ ਕਿੰਨੇ ਪਏ ਆ ਕਿੰਨੇ ਨਹੀਂ ਪਏ। ਹੁਣ ਦੀ ਮੈਂਹ ਦੀ ਤਿਆਰੀ ਵੇਖ ਲਓ, ਹਜੇ ਵੀ ਮੈਂਹ ਦੇ ਕੁਝ ਦਿਨ ਬਾਕੀ ਪਏ ਆ ਸੂਣ ਦੇ ਵਿੱਚ। ਕਰਦੇ ਆ ਗੱਲਬਾਤ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਸ- ਵਧੀਆ ਜੀ।
ਓਕੇ, ਘਰ ਪਰਿਵਾਰ ਸਾਰ ਠੀਕ ਆ ਬਾਈ?
ਹਾਂਜੀ, ਸਾਰੇ ਠੀਕ ਹੈ ਜੀ।
ਇੱਕ ਵਾਰੀ ਨਾਮ ਦੱਸ ਦਈਏ ਆਪਣਾ ਵੀ।
ਪਿੰਦਰ ਆ ਜੀ।
ਪਿੰਦਰ।
ਹਾਂਜੀ।
ਪਿੰਦਰ ਬਾਈ, ਫਿਰ ਜਿਹੜੀ ਮੈਂਹ ਆ ਇਹ ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ, ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ, ਠੀਕ ਹੈ।
ਹਾਂਜੀ,
ਕਿੰਨੇ ਦਿਨ ਲੈ ਜੂਗੀ ਬਾਈ ਪਿੰਦਰ ਹਜੇ ਵੀ?
ਛੇ ਦਿਨ ਬਾਕੀ ਹੈ ਜੀ ਹੋਰ।
ਛੇ ਦਿਨ ਹਜੇ ਵੀ ਪਏ ਆ ਆਂਦੇ।
ਹਾਂ ਹਾਂਜੀ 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 ਹਾਂਜੀ।
ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰ ਗਈ ਹੈ ਨਾ ਬਾਈ? ਹੂੰ। ਤੇ ਪਿੰਦਰ ਬਾਈ, ਦੁੱਧ ਦਾ ਕੀ ਰਿਕਾਰਡ ਰਿਕੂਡ ਆ ਇਹਦਾ?
ਦੁੱਧ ਬਾਈ ਤੋਕੜ ਲਿਆਂਦੀ ਸੀ ਮੈਂ, ਸੱਤਾਂ ਮਹੀ- ਸੱਤਾਂ ਮਹੀਨਿਆਂ ਦੀ ਹੈ ਜੀ।
ਅੱਛਾ, ਠੀਕ ਆ ਬਾਈ।
ਵੀ ਸੂਈ ਸੀ।
ਸੂਈ ਸੀਗੀ ਉਦੋਂ ਹੈ?
ਹਾਂਜੀ
ਠੀਕ ਆ ਬਾਈ, ਠੀਕ ਆ। ਤੇ ਉਦੋਂ ਗੱਬਣ ਗੁੱਬਣ ਤਾਂ ਨਹੀਂ ਸੀਗੀ?
ਹਾਂ, ਉਦੋਂ ਵੀ ਅੱਠ ਕਿਲੋ ਦੁੱਧ ਦਿੱਤਾ ਜੀ ਆਪਣੇ, ਤੇ ਪਹਿਲਾਂ ਦਾ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੈ ਤੇ ਨਹੀਂ ਪਿੱਛੇ ਦਾ ਹੈਂ।
ਠੀਕ ਆ ਬਾਈ। ਹਾਂ, ਇਹ ਤਾਂ ਗੱਲ ਹੈਗੀ ਆ ਬਾਈ।
ਇਹ ਆਪਣੇ ਤੋਂ ਇਹਦੇ ਤੋਂ ਮਾਲੀ ਦੇ।
ਤੇ ਬਾਈ ਫਿਰ ਗੱਬਣ ਆਪਣੇ ਮਾਲੀ ਤੋਂ ਹੀ ਹੋਈ? ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਹੁਣ ਇਹਦੇ ਦਿਨ ਵੀ ਰਹਿ ਗਏ, ਮਤਲਬ ਟਿਕਾਣੇ ਤੇ ਵੀ ਮੈਂਹ ਆਈ ਖੜੀ ਆ ਹਨਾ, ਹੁਣ ਫਿਰ ਇਹ ਵੇਚਣ ਦਾ ਇਰਾਦਾ ਬਣ ਗਿਆ।
ਹਾਂਜੀ ਹਾਂਜੀ
ਪਹਿਲਾਂ ਵਾਲੀ ਵੀਡੀਓ ਤੇ ਫਿਰ ਉਦੋਂ ਰੁਪਈਏ ਲੱਗਦੇ ਰਹੇ ਕਿ ਨਹੀਂ ਲੱਗੇ?
ਹਾਂ ਜੀ, ਲੱਗ ਲੱਗਦੇ ਜੀ, ਉਦੋਂ ਫਿਰ ਤਿਆਰ ਨਹੀਂ ਸੀ ਪੂਰੀ, ਕੱਚੀ ਸੀ।
ਉਦੋਂ ਕੱਚੀ ਸੀਗੀ ਮੈਂ।
ਹਾਂਜੀ,
ਹਾਂ, ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ ਵਾ?
ਇੱਕ ਪੰਤਾਲੀ ਹੈ ਜੀ।
ਇੱਕ ਪੰਤਾਲੀ ਰੇਟ ਆ, ਮਾਣ ਤਾਣ ਇਹਦੇ ਵਿੱਚੋਂ ਕਰ ਦੇਂਗਾ ਭਰਾ?
ਕਰ ਕਰ ਦੂੰਗਾ ਜੀ।
ਠੀਕ ਹੈ। ਤੋਰੀਂ ਬਾਈ ਮਾੜੇ ਜਿਹਾ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਸੂਆ ਕਿੰਨਵਾਂ ਸੂੰਦੀ ਆ ਬਾਈ ਇਹ?
ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ, ਤੋਰ ਦਿਓ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ। ਇੱਟਾਂ ਵਾਲੀ ਪਿੰਡ ਦੇ ਵਿੱਚ ਪਿੰਦਰ ਬਾਈ ਦੇ ਘਰੇ ਇਹ ਮੈਂਹ ਖੜੀ ਹੋਈ ਆ। ਜਿਹੜੇ ਭਰਾ ਨੇ ਬਣਾਉਣੀ ਆ ਬਰੀਡ, ਨਸਲ ਤਿਆਰ ਕਰਨੀ ਆ, ਹੋ ਸਕਦਾ ਮੈਂਹ ਕਰਮਾਂ ਵਾਲੀ ਟਿਕਾਣੇ ਦੇ ਦੁੱਧ ਤੇ ਚੱਲ ਪਈ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ, ਮੈਂ ਇਹਨੂੰ ਕੁਛ ਨਹੀਂ ਕਹਿੰਦਾ, ਪਰ ਮੈਂ ਨਹੀਂ ਕਹਿੰਦਾ ਵੀ ਇਹ ਇੰਨਾ ਦੁੱਧ ਦਊਗੀ ਕਿਉਂਕਿ ਇਹ ਹਜੇ ਬੰਦ ਲਫਾਫਾ ਵਾ, ਇਹ ਕਰਮਾਂ ਵਾਲੀ ਗੱਭਣ ਆ। ਇਹਦੀ ਤਾਂ ਤਿਆਰੀ ਦਾ ਆਈਡੀਆ ਲਾ ਕੇ ਦੱਸਦਾ ਤੁਹਾਨੂੰ ਮੈਂ, ਤਿਆਰੀ ਆਈਡੀਆ ਤੁਹਾਨੂੰ ਵੀਹ ਕਿਲੋ ਦਾ ਵੀ ਲਵਾਊਗੀ ਜਦੋਂ ਤੁਸੀਂ ਕੋਲੇ ਆਏ, ਕਿਉਂਕਿ ਜਿਹੜੀ ਮੈਂਹ ਦੇ ਵਿੱਚ ਬਰੀਕੀ ਆ, ਜਿਹੜੀ ਮੈਂਹ ਦੇ ਵਿੱਚ ਕੁਆਲਿਟੀ ਆ ਨਾ ਬਾਈ, ਉਹ ਤੁਸੀਂ ਪਾਕਿਸਤਾਨ ਵਾਲੀਆਂ ਵੀਡੀਓ ਖੋਲ ਕੇ ਵੇਖ ਲਿਓ ਤੇ ਇੱਕ ਪਾਸੇ ਇਹ ਵੀਡੀਓ ਖੋਲ ਕੇ ਨਾਲ ਨਾਲ ਚਲਾ ਲਿਆ ਜੇ, ਦੋਵੇਂ ਮੋਬਾਈਲ ਸਰ੍ਹਾਣੇ ਤੇ ਰੱਖ ਲਿਆ ਜੇ, ਤੇ ਤੁਸੀਂ ਇਹਨਾਂ ਦੇ ਵਿੱਚ ਅੰਤਰ ਜ਼ਰੂਰ ਵੇਖਿਆ ਜੇ ਵੀ ਕੀ ਅੰਤਰ ਆ ਇਸ ਵੀਡੀਓ ਦੇ ਵਿੱਚ ਤੇ ਉਸ ਵੀਡੀਓ ਦੇ ਵਿੱਚ।
ਲੈ ਜੀ,
ਬਹੁਤ ਕੁਆਲਿਟੀ ਮੈਂਹ ਦੇ ਵਿੱਚ ਜ਼ਬਰਦਸਤ ਆ।
ਲੇਵੇ ਦੀ ਬਰੀਕੀ, ਆਰਡਰ ਦੀ ਕੁਆਲਿਟੀ, ਹਜੇ ਸੱਤ ਦਿਨ ਪਏ ਆ ਛੇ ਪੂਰੇ ਹੋਣ ਦੇ ਵਿੱਚ ਵੀ, ਫਿਰ ਵੀ ਕਰਮ ਵਾਲੀ ਰਿਕਾਰਡ ਤੋੜੀ ਫਿਰਦੀ ਆ। ਘਰੇਲੂ ਸਾਹਣ ਤੋਂ ਇਹ ਗੱਭਣ ਆ, ਜਿਹੜਾ ਲੋਕਲ ਬਾਈ ਦਾ ਸਾਹਣ ਆ ਉਸੇ ਸਾਹਣ ਤੋਂ ਇਹ ਗੱਭਣ ਆ ਕਰਮ ਵਾਲੀ, ਦੇਖ ਸਕਦੇ ਆ ਤੁਸੀਂ ਮਿੱਤਰੋ। ਔਰ ਬਾਕੀ ਮੈਂ ਇਹਦੇ ਵਿੱਚ ਸਾਰੀ ਜਿਹੜੀ ਕੁਆਲਿਟੀ ਆ ਉਹ ਤੁਹਾਨੂੰ ਜ਼ਰੂਰ ਪਸੰਦ ਆਉਣ ਵਾਲੀ ਚੀਜ਼ ਆ। ਮੈਨੂੰ ਆਸ ਆ ਵੀ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓਗੇ, ਕਿਉਂਕਿ ਇੱਕ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਬਾਰਡਰ ਬੈਲਟ ਦੇ ਪਿੰਡਾਂ ਦੀ ਇਹ ਮੈਂ ਆ, ਦੂਜੀ ਗੱਲ ਇਹ ਆ ਗਈ ਵੀ ਇਹ ਪਿੰਡ ਮੈਂ ਆ ਜਿਹੜੀ ਇਸ ਏਰੀਏ ਦੀ ਮੈਂ ਆ, ਜਿਹੜੇ ਏਰੀਏ ਦੇ ਵਿੱਚ ਦੁੱਧ ਆ, ਇਹ ਏਰੀਏ ਦੀਆਂ ਮਈਆਂ ਦੇ ਵਿੱਚ ਦੁੱਧ ਬਹੁਤ ਆ।
ਕਰ ਚੱਲ ਕਰ, ਉਧਰ ਨੂੰ ਹੋਇਆ।
ਚਾਹੇ ਕਾਲੀ ਮਹਿ ਲੈ ਲਿਆ ਜੇ, ਚਾਹੇ ਤੁਸੀਂ ਇੱਥੋਂ ਨੀਲੀ ਦੀ ਮਹਿ ਲੈ ਲਿਆ ਜੇ। ਤਕਰੀਬਨ ਇਹ ਪੰਦਰਾਂ ਵੀਹ ਪਿੰਡ ਆ, ਜਿਵੇਂ ਫਿਰੋਜ਼ਸ਼ਾਹ, ਇੱਟਾਂ ਵਾਲੀ ਜਾਂ ਇੱਧਰ ਕਾਦਾ ਬੋੜਾ ਆ ਗਿਆ, ਸੋਢੀ ਨਗਰ ਆ ਗਿਆ, ਇਹਨਾਂ ਪਿੰਡਾਂ ਦੀਆਂ ਮਈਆਂ ਦੁੱਧੋਂ ਬਹੁਤ ਖਰੀਆਂ ਮਈਆਂ ਵਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਕਿਉਂਕਿ ਜਾਂ ਤਾਂ ਪੁਰਾਣਾ ਰਵਾ ਹੁੰਦਾ, ਜਿਵੇਂ ਕਈ ਵਾਰੀ ਪੁਰਾਣੇ ਮਾਲੀ ਮੂਲੀ ਚੰਗੇ ਤੁਰੇ ਫਿਰੇ ਇੱਧਰ, ਉਹਨਾਂ ਦਾ ਰਵਾ ਆ ਗਿਆ, ਕਿਉਂਕਿ ਸੁਧਾਰ ਬਹੁਤ ਆ ਦੁੱਧ ਦੇ ਵਿੱਚ। ਔਰ ਇੱਕ ਪੰਤਾਲੀ ਇਹਦਾ ਰੇਟ ਆ। ਗੱਲਬਾਤ ਲਈ ਨੰਬਰ ਆਪਾਂ ਪਿੰਦਰ ਬਾਈ ਨੰਬਰ ਦਈ ਕਰਾਂ ਦੀ ਅੱਗੇ ਹੋ ਕੇ ਦੇ ਦੇ ਇੱਥੇ ਖੜ ਕੇ।
ਅਠਾਨਵੇਂ ਪੰਜ ਸੌ ਤਰਵੰਜਾ ਜੀ, ਇੱਕੀ ਤਿੰਨ ਇਕਵੰਜਾ ਜੀ।
ਜੀ, ਇੱਕ ਵਾਰੀ ਹੋਰ ਬੋਲ ਦੇ ਬਾਈ।
ਅਠਾਨਵੇਂ ਪੰਜ ਇਕਵੰਜਾ ਜੀ, ਇੱਕੀ ਤਿੰਨ ਇਕਵੰਜਾ, ਇੱਕੀ ਤਿੰਨ ਇਕਵੰਜਾ ਜੀ।
ਤੇ ਗਾਂ ਜੀ। ਠੀਕ ਆ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ।
ਅਠਾਨਵੇਂ ਪੰਜ ਤਰਵੰਜਾ ਇੱਕੀ ਤਿੰਨ ਇਕਵੰਜਾ ਜੀ।
ਠੀਕ ਹੈ, ਇਸ ਨੰਬਰ ਤੇ ਤੁਸੀਂ ਕਰਨੀ ਬਾਈ ਗੱਲਬਾਤ ਬਾਈ ਪਿੰਦਰ ਦੇ ਨਾਲ। ਮੈਂ ਦਿਖਾਤੀ ਆ, ਜਾਣਕਾਰੀ ਲੈਤੀ ਆ, ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ। ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮਾਤਾ। ਧੰਨਵਾਦ।